ਹੁਣ ਫੇਰ ਅਸੀਂ ਇੱਥੋਂ 40 ਕਿਲੋਮੀਟਰ ਸਫ਼ਰ ਫੇਰ ਵਾਪਸ ਕਰਕੇ ਅੱਜ ਰਾਤ ਉੱਥੇ ਰੁਕਾਂਗੇ ਤੇ ਕੱਲ ਫੇਰ 180 85 ਕਿਲੋਮੀਟਰ ਸਫ਼ਰ ਕਰਕੇ ਪਿੰਡ ਪਹੁੰਚਾਂਗੇ।
ਸਰੀਰ ਦੀ ਮਿਹਨਤ, ਐਕਸਰਸਾਈਜ਼ ਕਰਨੀ ਜਾਂ ਆਪਣੇ ਸਰੀਰ ਵੱਲ ਧਿਆਨ ਦੇਣਾ। ਇੱਕ ਸਾਰਿਆਂ ਨਾਲੋਂ ਵੱਡੀ ਗੱਲ, ਜਦੋਂ ਆਪਾਂ ਇੱਥੇ ਸ਼ਹੀਦੀ ਜੋੜ ਮੇਲੇ 'ਤੇ ਆਏ ਹਾਂ, ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ ਵਾ ਵੱਡੀਆਂ ਗੱਡੀਆਂ ਜਾਂ ਬੁਲਟ ਜਾਂ ਟਰੈਕਟਰ ਦੇ ਵੱਡੇ ਹਾਰਨ ਵਗੈਰਾ ਲਾਉਣ ਉਹਨਾਂ ਨੂੰ। ਆਪਾਂ ਜਿੰਨੀ ਨਿਮਰਤਾ ਨਾਲ ਆਵਾਂਗੇ, ਓਨਾ ਆਪਾਂ ਇੱਥੋਂ ਗੁਰੂ ਮਹਾਰਾਜ ਦੇ ਦਰ ਤੋਂ ਕੁਝ ਨਾ ਕੁਝ ਲੈ ਜਾਵਾਂਗੇ।
ਇਹ ਸਾਡੇ ਸਭ ਤੋਂ ਵੱਡੇ 65 ਸਾਲ ਦੇ ਮੈਂਬਰ ਆ। ਉਹ ਵੀਰ ਆ ਸਾਡਾ, ਉਹ 16 ਸਾਲ ਦਾ ਮੈਂਬਰ ਆ। ਮਗਰ ਸਾਡੇ ਗਰੁੱਪ 'ਚ 16 ਸਾਲ ਤੋਂ ਲੈ ਕੇ 65 ਸਾਲ ਦੀ ਉਮਰ ਤੱਕ ਦੇ ਸਾਰੇ ਸਾਰੇ ਤਰ੍ਹਾਂ ਦੇ ਨੇ।
ਨੌਜਵਾਨ ਵੀ ਨੇ ਤੇ ਹੈ ਨਾ ਵੱਡੀ ਉਮਰ ਦੇ ਨੇ।
ਵੀ ਰੋਜ਼ ਹੀ ਸਾਡਾ ਕੰਮ ਦਾ, ਰੋਜ਼ ਅਸੀਂ ਕਿਸੇ ਨਾ ਕਿਸੇ ਗੁਰਦੁਆਰੇ 20, 25, 30 ਕਿਲੋਮੀਟਰ ਰੋਜ਼ ਸਾਈਕਲ ਚਲਾਈਦਾ ਵਾ।
ਅਸੀਂ ਕਿਤੇ ਨਾ ਕਿਤੇ ਗੈਪ ਮਾਰ ਲਈਏ, ਇਹਨਾਂ ਨੇ ਡੇਲੀ 30 35 ਕਿਲੋਮੀਟਰ ਤੋਂ ਲੈ ਕੇ 50 60 ਕਿਲੋਮੀਟਰ ਸਾਈਕਲਿੰਗ ਕਰਨੀ ਆ। ਹੁਣ ਇਹਨਾਂ ਦੀ ਸ਼ੂਗਰ ਜਿਹੜੀ ਆ ਨਾ ਕੰਟਰੋਲ ਰਹਿੰਦੀ ਆ, 100 ਤੋਂ ਥੱਲੇ ਰਹਿੰਦੀ ਆ, ਮੈਡੀਸਨ ਬਹੁਤ ਘੱਟ ਆ ਇਹਨਾਂ ਦੀ, ਇਹ ਮੈਡੀਸਨ ਆ ਸਾਈਕਲਿੰਗ।
ਸ਼ੂਗਰ ਕਿਤੇ ਨਹੀਂ ਜਾਂਦੀ, ਉਹ ਕਿਸੇ ਬੰਦੇ ਨੂੰ ਚੈੱਕ ਕਰੋਗੇ ਨਾ ਤਾਂ ਉਹ ਉਨੀ ਆਊਗੀ ਆਊਗੀ। ਮਾਨਸਿਕ ਤੌਰ ਤੇ ਤੁਸੀਂ ਕਾਇਮ ਹੋ ਜਾਓਗੇ ਤੇ ਫੇਰ ਬਚੋਗੇ।
ਤੋਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਇਸ ਸਮੇਂ ਮੌਜੂਦ ਹਾਂ ਸ਼੍ਰੀ fatehgarhsahib ਔਰ ਲਗਾਤਾਰ ਤੁਹਾਨੂੰ ਦਿਖਾ ਵੀ ਰਿਹਾ ਵੀ ਕਿਸ ਹਿਸਾਬ ਦੇ ਨਾਲ ਦੂਰੋਂ ਦੂਰੋਂ ਲੱਖਾਂ ਦੇ ਹਿਸਾਬ ਨਾਲ ਜਿਹੜੀ ਹੈ ਸੰਗਤ ਉਹ ਸ਼੍ਰੀ fatehgarhsahib ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਉੱਥੇ ਹੀ ਕੁਝ ਨੌਜਵਾਨ ਵੀ ਦੇਖੇ ਨੇ ਜੋ ਕਿ ਸਾਈਕਲਾਂ ਤੇ ਆਏ ਨੇ, ਨਤਮਸਤਕ ਹੋਣ ਲਈ ਪਹੁੰਚੇ ਆ। ਗੱਲਬਾਤ ਕਰਦੇ ਆ ਵੀ ਕਿੱਥੋਂ ਆਏ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਅਜੀਤਪਾਲ ਸਿੰਘ ਵੀਰ ਜੀ।
ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਵੀਰ ਜੀ ਤਰਨਤਾਰਨ ਸਾਹਿਬ ਦੇ ਲਾਗੇ ਸਾਡਾ ਪਿੰਡ ਲੌਕਾ ਵਾ ਜੀ। ਇਹ ਸਾਡੀ ਤੀਸਰੀ ਸਾਈਕਲ ਯਾਤਰਾ ਵਾ fatehgarhsahib ਦੀ। ਸਾਨੂੰ 3 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਐਰਕੀ ਤੀਸਰੀ ਵਾਰ ਆਏ ਅਸੀਂ ਸਾਈਕਲਾਂ ਦੇ ਉੱਪਰ ਹੀ।
ਸੋ ਕਿਵੇਂ ਦੇਖ ਰਹੇ ਹੋ ਵੀ ਨੌਜਵਾਨ ਕਿਤੇ ਨਾ ਕਿਤੇ ਸਾਈਕਲ ਯਾਤਰਾ ਰਾਹੀਂ ਤੁਸੀਂ ਜੋੜ ਰਹੇ ਹੋ ਉਹਨਾਂ ਨੂੰ, ਜਿਹੜਾ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਨਤਮਸਤਕ ਹੋਣ ਲਈ ਵੀ ਇਕੱਠੇ ਕਰ ਰਹੇ ਹੋ?
ਵੀਰ ਜੀ ਐਤਕੀ ਅਸੀਂ ਖੁਦ ਬੜਾ ਫਰਕ ਦੇਖਿਆ ਕਿ ਨੌਜਵਾਨ ਤੁਰ ਕੇ ਬਹੁਤ ਆ ਰਹੇ ਆ ਤੇ ਸਾਈਕਲਾਂ ਤੇ ਵੀ ਕਾਫੀ ਆ ਰਹੇ ਆ। ਨੌਜਵਾਨੀ ਜਿਹੜੀ ਆ ਨਾ ਮੱਕੇ ਦੂਜੇ ਪਾਸਿਓਂ ਆਪਣਾ ਜੋ ਨਸ਼ਿਆਂ ਦੇ ਨਾਂ ਨਾਲ ਜੁੜਿਆ ਜਾਂਦਾ ਵਾ, ਉਧਰ ਬਹੁਤ ਨੌਜਵਾਨੀ ਮੁੜੀ ਆ ਤੇ ਗੁਰੂ ਦੇ ਨਾਲ ਜੁੜਨ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਉਹ ਜਿਹੜੇ ਇਹੋ ਜਿਹੇ ਤਰੀਕੇ ਲਾਉਂਦੇ ਕਿ ਅਸੀਂ ਇਸ ਜਗ੍ਹਾ 'ਤੇ ਸਿਜਦਾ ਕਰਨਾ ਵਾ ਤੇ ਆਪਣੇ ਆਪ ਨੂੰ ਜਿਹੜਾ ਵਾ ਗੁਰੂ ਦੇ ਪ੍ਰਤੀ ਜਿਹੜਾ ਵਾ ਨਿਮਨ ਹੋ ਕੇ ਜਾਈਏ।
ਤੇ ਬਾਈ ਜੀ, ਤੁਸੀਂ ਕਦੋਂ ਚੱਲੇ, ਕਿੰਨੇ ਦਿਨ ਲੱਗੇ, ਕਿਸ ਹਿਸਾਬ ਦਾ ਰਿਹਾ, ਮਾੜਾ ਦੱਸੋ।
ਅਸੀਂ ਵੀ ਜੀ ਕੱਲ੍ਹ ਸਵੇਰੇ 4:30 ਵਜੇ ਚੱਲੇ ਹਾਂ। ਕੱਲ੍ਹ ਅਸੀਂ 180 ਕਿਲੋਮੀਟਰ ਪੈਂਡਾ ਕਰਕੇ ਮੰਜੀ ਸਾਹਿਬ ਕੋਟਾ ਜਿਹੜਾ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ, ਉੱਥੇ ਰਾਤ ਠਹਿਰੇ। ਉੱਥੋਂ ਹੀ 35 ਕਿਲੋਮੀਟਰ ਦਾ ਸਫ਼ਰ ਅੱਜ ਕਰਕੇ ਇੱਥੇ ਦਰਸ਼ਨ ਕੀਤੇ ਆ। ਹੁਣ ਫੇਰ ਅਸੀਂ ਇੱਥੋਂ 40 ਕਿਲੋਮੀਟਰ ਸਫ਼ਰ ਫੇਰ ਵਾਪਸ ਕਰਕੇ ਅੱਜ ਰਾਤ ਉੱਥੇ ਰੁਕਾਂਗੇ ਤੇ ਕੱਲ੍ਹ ਫੇਰ 180 85 ਕਿਲੋਮੀਟਰ ਸਫ਼ਰ ਕਰਕੇ ਪਿੰਡ ਪਹੁੰਚਾਂਗੇ।
ਬਾਈ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਨੌਜਵਾਨ ਪੀੜ੍ਹੀ ਹੈ, ਨਾਲ ਲੈ ਕੇ ਆਏ ਹੋ ਨੌਜਵਾਨ ਵੀ, ਤਾਂ ਕਿਵੇਂ ਕਰ ਰਹੇ ਹੋ, ਕੀ ਕੀ ਕਹਿਣਾ ਚਾਹੋਗੇ?
ਭਾਈ, ਇਹ ਬਹੁਤ ਵਧੀਆ ਉਪਰਾਲਾ ਵਾ ਜੇ ਸਾਈਕਲ ਤੇ ਆਉਣਾ। ਨਾਲੇ ਸਭ ਤੋਂ ਮੇਨ ਗੱਲ ਆ ਕਿ ਪੰਜਾਬ ਨੂੰ ਹਰੇ ਕੋਈ ਨਸ਼ਿਆਂ ਨਾਲ ਜੋੜਦਾ ਪਿਆ ਕਿ ਇੱਥੇ ਨਸ਼ਾ ਹੀ ਨਹੀਂ ਹੈਗਾ। ਬਹੁਤ ਨੌਜਵਾਨ ਹੈਗੇ ਜੋਸ਼ ਵਾਲੇ, ਜਿਨ੍ਹਾਂ ਨੂੰ ਜਜ਼ਬਾ ਉਹਨਾਂ ਦੇ ਵਿੱਚ ਹੈਗਾ ਇਸ ਚੀਜ਼ ਦਾ। ਹਾਂਜੀ।
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਹੱਲੇ ਵੀ ਕਿਤੇ ਨਾ ਕਿਤੇ ਆਪਣੇ ਇਤਿਹਾਸ ਨੂੰ, ਜਿਹੜੇ ਇਤਿਹਾਸ ਤੋਂ ਦੂਰ ਹੋ ਰਹੇ ਨੇ ਔਰ ਇਤਿਹਾਸ ਨੂੰ ਜਾਣ ਨਹੀਂ ਪਾ ਰਹੇ ਨੇ, ਵੈਸਟਰਨਾਈਜ਼ ਕਲਚਰ 'ਚ ਬਹੁਤ ਪ੍ਰਭਾਵਿਤ ਹੋ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਚਾਹੁੰਦੇ ਆ ਕਿ ਜੋ ਆਪਣਾ ਇਤਿਹਾਸ ਹੈ ਨਾ, ਉਹਦੇ ਨਾਲ ਹੀ ਰਹੋ। ਜੋ ਆਪਣਾ ਇਤਿਹਾਸ ਉਹ ਵੱਖਰਾ ਹੀ ਆ ਇਹ। ਹਾਂਜੀ, ਠੀਕ।
ਬਾਈ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹੁੰਚੇ ਹੋ ਅੱਜ ਵਿਸ਼ੇਸ਼ ਤੌਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਇਹ ਸਾਡਾ ਮਕਸਦ ਜਿਹੜਾ ਵਾ, ਇੱਕ ਤੇ ਨੌਜਵਾਨੀਆਂ ਨੂੰ ਜਿਹੜਾ ਵਾ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨਾ ਤੇ ਆਪਣੀ ਸਰੀਰ ਦੀ ਮਿਹਨਤ ਐਕਸਰਸਾਈਜ਼ ਕਰਨੀ ਜਾਂ ਆਪਣੇ ਸਰੀਰ ਵੱਲ ਧਿਆਨ ਦੇਣਾ। ਇੱਕ ਸਾਰਿਆਂ ਨਾਲੋਂ ਵੱਡੀ ਗੱਲ, ਜਦੋਂ ਆਪਾਂ ਇੱਥੇ ਸ਼ਹੀਦੀ ਜੋੜ ਮੇਲੇ 'ਤੇ ਆਏ ਹਾਂ, ਆਪਾਂ ਜਿੰਨੀ ਨਿਮਰਤਾ ਨਾਲ ਆਵਾਂਗੇ ਉਨਾ ਹੀ ਆਪਾਂ ਇੱਥੋਂ ਆਪਾਂ ਸ਼ਾਇਦ ਬਾਬਾ ਦਾ ਆਸ਼ੀਰਵਾਦ ਲੈ ਕੇ ਜਾਵਾਂਗੇ। ਸੋ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ ਵਾ ਵੱਡੀਆਂ ਗੱਡੀਆਂ ਜਾਂ ਬੁਲਟ ਜਾਂ ਟਰੈਕਟਰ ਦੇ ਵੱਡੇ ਹਾਰਨ ਵਗੈਰਾ ਲਾਉਣ, ਉਹਨਾਂ ਨੂੰ ਆਪਾਂ ਜਿੰਨੀ ਨਿਮਰਤਾ ਨਾਲ ਆਵਾਂਗੇ ਓਨਾ ਆਪਾਂ ਇੱਥੋਂ ਗੁਰੂ ਮਹਾਰਾਜ ਦੇ ਦਰ ਤੋਂ ਕੁਝ ਨਾ ਕੁਝ ਲੈ ਜਾਵਾਂਗੇ ਜੀ।
ਸਾਈਕਲ ਤੇ ਆਏ ਹੋ ਤਾਂ ਰਸਤੇ 'ਚ ਕਿਸ ਤਰ੍ਹਾਂ ਦਾ ਰਿਹਾ ਸਫ਼ਰ ਔਰ ਕੋਈ ਮੁਸ਼ਕਿਲ ਆਈ ਜਾਂ ਕਿਵੇਂ ਦਾ ਰਿਹਾ?
ਨਹੀਂ ਜੀ, ਬਹੁਤ ਵਧੀਆ। ਜਦੋਂ ਇਹ ਸਾਈਕਲ 'ਤੇ ਆਉਂਦੇ ਹਾਂ ਤੇ ਬਹੁਤ ਲੋਕ ਜਿਹੜੇ ਸਾਨੂੰ ਰਸਤੇ ਸਪੋਰਟ ਕਰਦੇ ਆ। ਜੇ ਕੋਈ ਵੀ ਸਾਨੂੰ ਮੁਸ਼ਕਲ ਆਵੇ ਤੇ ਈਵਨ ਕਈ ਲੋਕ ਤੇ ਰਸਤੇ 'ਚ ਇੱਦਾਂ ਦੇ ਮਿਲਦੇ ਆ, ਕੋਈ ਸਾਡੇ ਕੋਲ ਪੈਸੇ ਵੀ ਨਹੀਂ ਲੈਂਦੇ ਕੋਈ ਰਿਪੇਅਰ ਕਰਨ ਦੇ, ਕਿ ਤੁਸੀਂ ਗੁਰੂ ਦੇ ਘਰ 'ਤੇ ਚੱਲੇ ਜੇ ਤੇ ਚਲੋ ਸਾਡੀ ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਬਹੁਤ ਸਹਿਯੋਗ ਮਿਲਦਾ ਜੀ ਸਾਨੂੰ ਰਸਤੇ ਦੇ ਵਿੱਚ ਲੋਕਾਂ ਦਾ ਜੀ।
ਤਾਂ ਕੋਈ ਦਿੱਕਤ ਤਾਂ ਨਹੀਂ ਆਉਂਦੀ? ਠੰਡ ਦਾ ਮੌਸਮ ਵੀ ਹੈ ਦੇਖੋ, ਫਿਰ ਵੀ ਜੋਸ਼ ਹੈ ਨੌਜਵਾਨਾਂ 'ਚ, ਆ ਰਹੇ ਸਾਰੇ ਇਕੱਠੇ।
ਇਹ ਆ ਸਭ ਤੋਂ ਮੈਂਬਰ ਆ 65 ਸਾਲ ਦੇ, ਇਹ ਸਾਡੇ ਸਭ ਤੋਂ ਵੱਡੇ 65 ਸਾਲ ਦੇ ਮੈਂਬਰ ਆ। ਉਹ ਵੀਰ ਆ ਸਾਡਾ, ਉਹ 16 ਸਾਲ ਦਾ ਮੈਂਬਰ ਆ। ਮਗਰ ਸਾਡੇ ਗਰੁੱਪ 'ਚ 16 ਸਾਲ ਤੋਂ ਲੈ ਕੇ 65 ਸਾਲ ਦੀ ਉਮਰ ਤੱਕ ਦੇ ਸਾਰੇ ਬੰਦੇ ਆ।
ਮਤਲਬ ਨੌਜਵਾਨ ਵੀ ਨੇ ਤੇ ਹੈ ਨਾ ਵੱਡੀ ਉਮਰ ਦੇ ਨੇ।
ਹਾਂ ਬਿਲਕੁਲ, ਸਾਰੇ ਤਰ੍ਹਾਂ ਦੇ ਨੇ। ਇਹ ਰਿਟਾਇਰਡ ਆਰਮੀ ਦੇ ਵਿੱਚੋਂ। ਹਾਂਜੀ, ਇਹ ਸਾਡੇ ਨਾਲ ਸਾਈਕਲਿੰਗ ਕਰਦੇ ਆ ਨਾਲ ਹੀ ਸਾਡੇ।
ਤੁਸੀਂ ਸਭ ਦੀ ਕਹਿ ਲਓ ਇੱਕ ਹਿਸਾਬ ਦੀ ਅਗਵਾਈ ਵੀ ਕਰ ਰਹੇ ਹੋ, ਸਭ ਨੂੰ ਨਾਲ ਜੋੜ ਰਹੇ ਹੋ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵੈਸੇ ਤਾਂ ਅਗਵਾਈ ਤਾਂ ਸਾਡੇ ਕੈਪਟਨ ਸਾਹਿਬ ਕਰਦੇ ਆ, ਬਾਕੀ ਅਸੀਂ ਤਾਂ ਇਹਨਾਂ ਨਾਲ ਜੁੜੇ ਹੋਏ ਹਾਂ। ਤੇ ਸਾਡਾ ਮਕਸਦ ਇਹੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਲੋਕੀ ਆ ਵੀ ਜਿੱਦਾਂ ਵੀ ਘੱਟ ਤੋਂ ਘੱਟ ਹੋਵੇ, ਵੱਡੀਆਂ ਗੱਡੀਆਂ ਘੱਟ ਲੈ ਕੇ ਆਉਣ ਇੱਥੇ, ਵੀ ਆਪਾਂ ਉਹਨਾਂ ਤੇ ਇੱਥੇ ਨਮਸਕਾਰ ਕਰਨਾ ਬੱਚਿਆਂ ਨੂੰ। ਕਿਤੇ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤੇ ਆਪਾਂ ਨੂੰ ਨੀਵੇਂ ਹੋ ਕੇ ਜਾਣਾ ਚਾਹੀਦਾ ਵਾ। ਤੇ ਬਾਕੀ
ਅੱਜ ਦੇ ਸਮੇਂ ਦੇਖਣ ਦਾ ਵੀ 60 ਸਾਲ ਜਿਹੜੇ ਟੱਪ ਜਾਂਦੇ ਆ, ਉਹਨਾਂ ਨੂੰ ਤੁਰਨਾ ਵੀ ਔਖਾ ਲੱਗਦਾ, ਪੌੜੀ ਚੜ੍ਹਦੇ ਇੱਕ ਮੰਜ਼ਿਲ ਦੀ ਤਾਂ ਸਾਹ ਚੜ੍ਹ ਜਾਂਦਾ। ਤੁਸੀਂ 65 ਸਾਲ ਹੋ ਕੇ ਵੀ ਉਹ ਕਿੰਨੇ ਸੌ ਸੈਂਕੜੇ ਕਿਲੋਮੀਟਰ ਤੁਸੀਂ ਜਿਹੜੇ ਸਾਈਕਲ 'ਤੇ ਆਏ ਹੋ, ਤਾਂ ਔਖਾ ਨਹੀਂ ਲੱਗਿਆ ਤੁਹਾਨੂੰ?
ਨਹੀਂ ਨਹੀਂ, ਔਖਾ ਨਹੀਂ ਲੱਗਦਾ ਜੀ। ਅਸੀਂ ਤਾਂ ਹੁਣ ਲਗਾਤਾਰ ਸਾਈਕਲ ਚਲਾਉਂਦੇ ਹਾਂ ਵੀ ਰੋਜ਼ ਹੀ ਸਾਡਾ ਕੰਮ ਦਾ, ਰੋਜ਼ ਅਸੀਂ ਕਿਸੇ ਨਾ ਕਿਸੇ ਉੱਥੇ ਗੁਰਦੁਆਰੇ 20, 25, 30 ਕਿਲੋਮੀਟਰ ਰੋਜ਼ ਸਾਈਕਲ ਚਲਾਈਦਾ ਵਾ। ਤੇ ਬਾਕੀ ਜਦੋਂ ਕੋਈ ਜਿੱਦਾਂ ਅਨੰਦਪੁਰ ਸਾਹਿਬ, fatehgarhsahib, Sabo ਕੀ ਤਲਵੰਡੀ ਔਰ ਆਪਣੇ ਜਿੱਥੇ ਵੀ ਕਿਤੇ ਕੋਈ ਵੱਡਾ ਗੁਰਦੁਆਰਾ ਜੇ ਮਿਲਦਾ, ਉੱਥੇ ਅਸੀਂ ਜਿੱਥੇ ਯਾਤਰਾ ਜਾਣਾ ਹੋਵੇ ਸਾਰੇ ਇਕੱਠੇ ਹੀ ਜਾਂਦੇ ਹਾਂ ਤੇ ਸਾਈਕਲਾਂ 'ਤੇ ਜਾਈਦਾ ਜੀ। ਨਹੀਂ ਕੋਈ
ਆ ਸਾਡੇ ਮੈਂਬਰ ਆ, ਇਹਨਾਂ ਦੀ ਨਾ 450 500 ਸ਼ੂਗਰ ਰਹਿੰਦੀ ਸੀ, ਇਹਨਾਂ ਦੀ ਦਵਾਈ ਸਾਈਕਲਿੰਗ ਆ।
ਅਸੀਂ ਕਿਤੇ ਨਾ ਕਿਤੇ ਗੈਪ ਮਾਰ ਲਈਏ, ਇਹਨਾਂ ਨੇ ਡੇਲੀ 30-35 ਕਿਲੋਮੀਟਰ ਤੋਂ ਲੈ ਕੇ 50-60 ਕਿਲੋਮੀਟਰ ਸਾਈਕਲਿੰਗ ਕਰਨੀ ਆ। ਗੁਲਜ਼ਾਰ ਭਾਜੀ ਆਓਗੇ, ਇਹਨਾਂ ਦੀ ਦਵਾਈ ਆ ਇਹ। ਹੁਣ ਇਹਨਾਂ ਦੀ ਸ਼ੂਗਰ ਜਿਹੜੀ ਆ ਨਾ ਕੰਟਰੋਲ ਰਹਿੰਦੀ ਆ, 100 ਤੋਂ ਥੱਲੇ ਰਹਿੰਦੀ ਆ, ਮੈਡੀਸਨ ਬਹੁਤ ਘੱਟ ਆ ਇਹਨਾਂ ਦੀ, ਇਹ ਮੈਡੀਸਨ ਆ ਸਾਈਕਲਿੰਗ।
ਬਾਈ ਜੀ, ਅੱਜ ਕੱਲ ਸ਼ੂਗਰ ਵਾਕਈ ਜਿਹੜੀ ਬਹੁਤ ਵੱਡੀ ਸਮੱਸਿਆ ਹੈ ਔਰ ਮੈਂ ਕਹਿੰਦਾ ਹਰ ਘਰ ਨਹੀਂ ਤਾਂ ਦੂਜੇ ਘਰ 'ਚ ਤਾਂ ਸ਼ੂਗਰ ਹੈਗੀ ਹੈਗੀ ਹੈ, ਆਮ ਗੱਲ ਬਣ ਗਿਆ। ਤੁਸੀਂ ਉਹ ਦੱਸ ਰਹੇ, ਭਾਈ ਸਾਹਿਬ ਦੱਸ ਰਹੇ ਵੀ 400 ਤੋਂ ਤੁਸੀਂ ਉਹ ਨਾਰਮਲ ਕਰ ਲਿਆ।
ਨਾਰਮਲ, ਬਿਲਕੁਲ ਨਾਰਮਲ। ਇੱਕ ਵਾਰਾਂ ਤਾਂ ਬਿਲਕੁਲ ਡਾਊਨ ਹੋ ਗਿਆ ਸਰੀਰ ਵੀ ਇਸ ਚੀਜ਼ ਦਾ ਹੈਗਾ, ਤੇ ਉਹਦੇ ਨਾਲ ਸੈਰ ਵੀ ਕੀਤੀ, ਸੈਰ ਨਾਲ ਗੋਡੇ ਪੀੜ ਹੋਣ ਲੱਗ ਗਏ। ਇੱਕ ਸਾਈਕਲਿੰਗ ਆ ਗਈ ਜਿਹਨੇ ਬਚਾਇਆ ਹੈ। ਤੇ ਹੁਣ ਰੂਟੀਨ 'ਚ ਆ, ਸਵੇਰੇ ਨਿਕਲੋ 30-35 ਆਰਾਮ ਨਾਲ ਚੱਲ ਕੇ ਆ ਜਾਂਦਾ, ਕੋਈ ਪਰਵਾਹ ਨਹੀਂ ਹੈ, ਤੇ ਕਰਨੀ ਚਾਹੀਦੀ ਹੈ।
ਹੁਣ ਸ਼ੂਗਰ ਠੀਕ ਰਹਿ ਰਹੀ, ਕੀ ਕਹਿਣਾ?
ਸ਼ੂਗਰ ਕਿਤੇ ਨਹੀਂ ਜਾਂਦੀ, ਕੋਈ ਕਿਸੇ ਬੰਦੇ ਨੂੰ ਚੈੱਕ ਕਰੋਗੇ ਨਾ ਤਾਂ ਉਹ ਨਹੀਂ ਆਊਗੀ ਆਊਗੀ। ਮਾਨਸਿਕ ਤੌਰ ਤੇ ਤੁਸੀਂ ਕਾਇਮ ਹੋ ਜਾਓਗੇ ਤੇ ਫੇਰ ਬਚੋਗੇ। ਜੇ ਡਾਕਟਰ ਦੇ ਰਹਿਣਾ ਵੀ ਸ਼ੂਗਰ ਆ ਗਈ ਤੇ ਬੰਦਾ ਡੈਡ ਆ ਤੇ ਫੇਰ ਨਹੀਂ ਹੋਇਆ ਵੀ ਦਵਾਈਆਂ ਨਹੀਂ ਠੀਕ ਕਰ ਸਕਦੀਆਂ। ਤੁਹਾਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਪਊਗਾ, ਥੋੜਾ ਮਿੱਠੇ ਤੇ ਵੀ ਕਰਨਾ ਪਊਗਾ ਤੇ ਸਿਹਤ ਲਈ ਤੁਰਨਾ ਪਊਗਾ।
400 ਤੋਂ ਥੱਲੇ ਆਉਣ ਲੱਗ ਗਈ ਸ਼ੂਗਰ?
ਹਾਂਜੀ ਬਿਲਕੁਲ, ਹੁਣ ਮੇਰੀ 100 ਵੀ ਹੁੰਦੀ ਆ ਕਿਸੇ ਵੇਲੇ, ਕੁਛ ਵੇਲੇ 95 ਤੱਕ ਆ ਜਾਂਦੀ ਆ, ਮਤਲਬ 150 ਦੇ ਅੰਦਰ ਅੰਦਰ ਰਹਿੰਦੀ ਆ। ਇਸ ਚੀਜ਼ ਦਾ ਹੈਗਾ ਵਾ। ਬਾਕੀ ਲੰਗਰ ਪ੍ਰਸ਼ਾਦਾ ਛਕ ਕੇ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਇਹ ਵੀਰ ਜਿਹੜੇ ਨੇ ਸਾਨੂੰ ਮਿਲੇ ਨੇ ਫਤਿਹਗੜ੍ਹ ਸਾਹਿਬ ਵਿਖੇ ਔਰ ਤਰਨ ਤਾਰਨ ਤੋਂ ਸਾਈਕਲ ਯਾਤਰਾ ਕਰਕੇ ਆਏ ਨੇ ਔਰ ਨੌਜਵਾਨ ਵੀ ਨੇ, ਵੱਡੀ ਉਮਰ ਦੇ ਲੋਕ ਵੀ ਨੇ ਔਰ ਦੱਸਿਆ ਕਿ ਵਿੱਚ ਕੁਝ ਸ਼ੂਗਰ ਦੇ ਮਰੀਜ਼ ਵੀ ਸੀਗੇ ਔਰ ਜਿਨ੍ਹਾਂ ਦੀ ਸ਼ੂਗਰ 400 ਰਹਿੰਦੀ ਸੀ ਪਹਿਲਾਂ ਔਰ ਸਾਈਕਲ ਕਰਨ ਲੱਗ ਗਏ, ਫਿਟਨੈਸ ਵੱਲ ਜਿਹੜੇ ਰੁਝਾਨ ਜ਼ਿਆਦਾ ਰੱਖੇ, ਜਿਸ ਦੇ ਨਾਲ ਸ਼ੂਗਰ ਵੀ ਨਾਰਮਲ ਹੋਈ, ਸਿਹਤ ਵੱਲ ਵੀ ਜਿਹੜੇ ਨੇ ਉਹ ਫੋਕਸਡ ਰਹੇ। ਤਾਂ ਇਹ ਵੀ ਇੱਕ ਨਿਵੇਕਲੀ ਤਸਵੀਰ ਹੈ ਵੀ ਨੌਜਵਾਨ ਜਿੱਥੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ ਔਰ ਸਾਈਕਲ ਯਾਤਰਾ ਕਰ ਰਹੇ ਨੇ। ਇਹਨਾਂ ਦਾ ਇਹ ਵੀ ਸੁਣਾ ਦਿੱਤਾ ਕਿ ਵੀ ਅਸੀਂ ਜੋ ਹੈ ਵੱਡੀ ਗੱਡੀਆਂ, ਵੱਡੀ ਟਰਾਲੀਆਂ ਤੋਂ ਗੁਰੇਜ਼ ਵੀ ਕਰ ਸਕਦੇ ਹਾਂ, ਆਪਣੀ ਇੱਛਾ ਹੈ, ਪਰ ਉਹ ਕਹਿ ਰਹੇ ਗੁਰੇਜ਼ ਵੀ ਕਰ ਸਕਦੇ ਹਾਂ। ਸਾਈਕਲ ਯਾਤਰਾ ਰਾਹੀਂ ਹੈ, ਸਰੀਰ ਵੀ ਫਿਟ ਰਹਿੰਦਾ ਔਰ ਖੁਦ ਨੂੰ ਵੀ ਜਿਹੜਾ ਚੰਗਾ ਲੱਗਦਾ। ਕੈਮਰਾਮੈਨ ਵਿਕਰਾਂਤ ਦੇ ਨਾਲ ਮੈਂ ਲਗਨ ਸੇਠ, Vasda Punjab.